ਅਮਨ ਨੂੰ ਇੰਨੀਆਂ ਮੌਜਾਂ ਲੱਗੀਆਂ, ਨਵੇਂ ਤੋਂ ਨਵੇਂ ਨਾਈਟ ਸੂਟ ਮਿਲਣ ਦੇ ਅਮਨ ਨੂੰ।
ਜਿਹੜਾ ਜਿਹੜਾ ਕੋਈ ਸਾਡੀ ਦੀਦੀ ਨਹੀਂ ਮੰਗਾਉਂਦੇ, ਉਹੀ ਆਪਾਂ ਲੈਣਾ।
ਇੱਧਰ ਸਾਹਮਣੇ ਹੋ ਮਾੜਾ। ਇੱਕ ਮਿੰਟ ਖੜ ਜਾਓ। 1 2 3। ਵੈਸੇ ਤੌਲੀਆ ਨਾਲ ਇਗਨੋਰ ਕਰਿਆ ਕਿ ਇਹਨੂੰ ਤੌਲੀਆ ਤੇ ਨਹੀਂ ਚਾਹੀਦਾ।
ਜਿਹੜਾ ਪਤਾ ਲੱਗੇ ਵੀ ਨਹਾ ਕੇ ਪਾਉਣਾ ਬਸ, ਬਿਨਾਂ ਨਹਾਤੇ ਨਹੀਂ ਪਾਉਣਾ ਹੈਗਾ।
ਹਾਂ, ਬਿਨਾਂ ਨਹਾਤੇ ਨਹੀਂ ਪਾਉਣਾ ਹੈਗਾ, ਐ ਪਸੀਨੇ 'ਚ ਲਿਬੜੇ ਤਿਬੜੇ ਨਹੀਂ ਪਾਉਣਾ ਹੈਗਾ।
ਅੱਛਾ, ਇਹ 'ਚ ਮੈਂ ਪਤਲੀ ਲੱਗਣ ਦੀ ਨਾ।
ਇਹਦੀ ਇੱਕ ਚੀਜ਼ ਨੋਟਿਸ ਕੀਤੀ, ਇਹਦੀ ਜਿਹੜੀ
ਮੈਂ ਠੀਕ ਆ ਹੁਣ, ਬਸ ਆਹ ਪਿੱਛੋਂ ਦਰਦ ਨਹੀਂ ਹਟਦਾ ਸਾਰੇ ਬੈਕ ਤੋਂ।
ਇਹਦੀ ਸ਼ਰਟ ਦੀ ਸ਼ੇਪ ਹੈ ਨਾ, ਟੀ-ਸ਼ਰਟ ਦੀ, ਉਹ ਬੜੀ ਸੋਹਣੀ ਹੈ।
ਅੱਛਾ ਜੀ।
ਜਿਹੜੀ ਇਹ ਟੀ-ਸ਼ਰਟ ਦੀ ਸ਼ੇਪ ਹੁੰਦੀ ਹੈ, ਇਹ 'ਚ ਢਿੱਡ ਪਤਲਾ ਲੱਗਦਾ।
ਮੇਰੀ ਸ਼ੇਪ ਸੋਹਣੀ ਮੇਰੇ ਸਰੀਰ ਦੀ ਹੋਈ।
ਹੋ ਹੋ ਓਵਰ ਕੌਨਫੀਡੈਂਸ।
ਟੀ-ਸ਼ਰਟ ਮੇਰੇ ਸਰੀਰ ਦੇ ਅਕੋਰਡਿੰਗ ਸੈੱਟ ਹੋ ਗਈ। ਹਾਂ।
ਜਿਨ੍ਹਾਂ ਨੇ ਭਈ ਆਰਡਰ ਕਰਨਾ, ਉਹ ਐਵੇਂ ਦੇ ਜ਼ਰੂਰ ਕਰਿਓ ਜਿਹੜੀਆਂ ਮੇਰੀਆਂ ਭੈਣਾਂ ਪਤਲੀਆਂ ਲੱਗਣਾ ਚਾਹੁੰਦੀਆਂ ਨੇ।
ਹੋਰ ਆਈਫੋਨ ਚਾਰਜ ਲਾਇਆ ਫਤਿਹ?
ਨਹੀਂ ਆ ਪਿਆ ਤੇਰਾ ਆਈਫੋਨ,
ਫੜਾ ਫਤਿਹ, ਉਹ ਵੀਡੀਓ ਆਇਆ ਮੈਂ ਅਪਲੋਡ ਕਰਨੀ ਤੇ ਬਣਾਣੀ ਵੀਡੀਓ ਸ਼ੂਟ ਕਰਨੀ।
ਲੈ ਜਾ। ਆਹ ਦੇਖੋ ਜੀ, ਚਲੋ ਕਰੋ।
ਅਭੀ ਉਹ ਵਰਕ ਪਤਾ क्या है, देखो बात काम की नहीं है, बात है टाइम की।
ਫਤਿਹ ਨਾ ਕੰਮ ਕਰ ਰਿਹਾ ਤੇ ਕਹਿੰਦਾ ਮੰਮਾ ਮੇਰੀ ਵੀਡੀਓ ਬਣਾਓ, ਮੈਂ ਕੰਮ ਕਰ ਰਿਹਾ। ਆਹ ਦੇਖੋ,
ਮੇਰੀ ਪੈਨਸਲ।
ठीक है।
ਫਤਿਹ ਹੋਰਾਂ ਦੀ ਨਾ ਪਹਿਲਾਂ ਹਿੰਦੀ ਦੀ ਬੁੱਕ ਆਈ ਨਹੀਂ ਸੀ ਤੇ ਹੁਣ ਆਇਆ ਸੈੱਟ ਇਹ। ਤੇ ਫਤਿਹ ਸਿੰਘ ਦਾ ਹੁਣ ਹਿੰਦੀ ਦਾ ਕੰਮ ਪਿਆ ਸੀਗਾ ਬਹੁਤ ਜ਼ਿਆਦਾ, ਤੇ ਫਤਿਹ ਸਿੰਘ ਜੀ ਲੱਗੇ ਹੋਏ ਨੇ ਫਟਾਫਟ ਕੰਮ ਖਤਮ ਕਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਟਾਈਮ ਹੋ ਗਿਆ ਜੀ 2:45 ਵਜੇ ਦਾ ਤੇ ਆ ਗਏ ਅਸੀਂ ਸਕੂਲ ਤੋਂ। ਓ ਮਾਈ ਗੋਡ, ਅਮਨ ਜ਼ਿਆਦਾ ਤੇਜ਼ ਹੋ ਗਈ। ਬਾਹਰ ਅਮਨ ਨੇ ਅੱਗ ਲਾਈ ਸੀਗੀ, ਜਿਹੜੇ ਪਏ ਸੀਗੇ ਕਾਗਜ਼ ਕੂਗਜ਼ ਜਿਹੇ, ਲਿਫਾਫੇ ਲਫੂਫੇ ਹੁੰਦੇ ਨਾ, ਅਸੀਂ ਅੰਦਰ ਹੀ ਅੱਗ ਲਾ ਦਿੰਦੇ ਆ, ਬਾਹਰ ਨਹੀਂ ਸਿੱਟਦੇ ਹੈਗੇ। ਤੇ ਅੱਗ ਜੀ ਨਾ ਜ਼ਿਆਦਾ ਹੀ ਤੇਜ਼ ਹੋ ਗਈ ਆ। ਇੱਕ ਬਾਹਰੇ ਚੱਲ ਵੀ ਹਵਾ ਰਹੀ ਹੈ, ਹੁਣ ਇਹਦੇ ਕੋਲ ਖੜਨਾ ਪੈਣਾ ਕਿਉਂਕਿ ਉਧਰਲੇ ਪਾਸੇ ਚਾਦਰ ਹੈ। ਅੱਜ ਨਾ ਫਤਿਹ ਹੋਰਾਂ ਨੇ ਫੇਰ ਜਾਮਣਾ ਮੰਗਵਾਈਆਂ ਸੀਗੀਆਂ। ਨਾਲੇ ਨਾ ਫਤਿਹ ਯਾਦ ਕਰਨ ਦਾ ਕਿ ਪਿਛਲੀ ਵਾਰੀ ਪਾਪਾ ਜਾਮਣਾ ਲੈ ਕੇ ਆਏ ਤੇ ਕਹਿੰਦਾ ਮੰਮਾ ਇਸ ਵਾਰ ਨਹੀਂ ਅਸੀਂ ਪਾਪਾ ਨੂੰ ਭੇਜਣਾ ਹੈਗਾ, ਕਹਿੰਦੇ ਜਾਮਣਾ ਲੈਣ ਵਾਸਤੇ। ਪਿਛਲੀ ਵਾਰੀ ਪਾਪਾ ਡਿੱਗ ਗਏ ਸੀ ਕਹਿੰਦੇ ਜਾਮਣਾ ਤੋਂ। ਤੇ ਹੁਣ ਬਸ ਅਸੀਂ ਨਾ ਅੱਜ ਸਕੂਲ ਤੋਂ ਆਉਂਦਿਆਂ ਹੀ ਲਾਗੇ ਕੰਮ ਕਾਰ ਕਰਨ, ਕੋਈ ਨਹੀਂ, ਇਸ ਤੋਂ ਬਾਅਦ ਕਰਦੇ ਹਾਂ ਰੈਸਟ। ਤੇ ਬੱਚੇ ਆਉਣ ਵਾਲੇ ਨੇ। ਅਮਨ ਦੁੱਧ ਇੰਨਾ ਘੱਟ,
ਤੜਕੇ ਦੇ ਬਸ ਤੈਨੂੰ ਪਤਾ ਹੀ ਹੈ।
ਦੁੱਧ ਨਾ ਮੈਨੂੰ ਲੱਗਦਾ ਅੱਜ ਇਹਨਾਂ ਨੇ ਚਾਹ ਜ਼ਿਆਦਾ ਬਣਾਈ ਹੈ ਤੇ ਅੱਜ ਦੁੱਧ ਬਹੁਤ ਜ਼ਿਆਦਾ ਲੱਗ ਗਿਆ, ਥੋੜਾ ਹੀ ਬਚਿਆ ਹੋਇਆ। ਤੇ ਬਾਹਰ ਨਾ ਬਹੁਤ ਤੇਜ਼ ਹਵਾ ਚੱਲ ਰਹੀ ਹੈ ਅੱਜ। ਠੀਕ ਹੈ ਮੌਸਮ, ਰੱਬਾ ਇਦਾਂ ਹੀ ਥੋੜਾ ਠੰਡਾ ਰੱਖ, ਗਰਮੀ ਜੀ ਕੱਢ ਦੇ ਸਾਡੀ।
ਕਿੰਨੀ ਵਾਰ ਕਿਹਾ ਸਕੂਟੀ ਨਾਲ ਲੈ ਕੇ ਤੇ ਕੋਈ ਸੁਣਦਾ ਹੀ।
ਤੇ ਲਓ ਜੀ ਫੇਰ ਤੁਹਾਡੇ ਅੱਗੇ ਸਾਰਿਆਂ ਦੇ ਇੱਕ ਵਾਰੀ ਫੇਰ ਪ੍ਰਧਾਨ ਸਾਹਿਬ ਦੀ ਲੱਗੀ ਕਲਾਸ।
ਹੋਰ ਆ ਸਕੂਟੀ ਤੇ ਹੈਗਾ ਕਿਤੇ ਰਾਹ ਲੰਘਣ ਨੂੰ, ਬੰਦਾ ਕਿਤੇ ਲੰਘ ਜੇ ਖੁੱਲ ਕੇ ਕਿਤੇ।
ਹੁਣ ਕੀ ਹੋਇਆ? ਲੰਘ ਜਾ ਤੂੰ, ਪਤਲੀ ਪਤੰਗ ਤਾਂ ਹੈਗੀ ਐ। ਆਹ ਕੰਬਲ ਕਿਹਨੂੰ ਅਮਨ ਤੇਰੇ ਵਾਸਤੇ ਲਿਆਂਦਾ?
ਇਹ ਕੰਬਲ ਮੈਨੂੰ ਦਿੱਤਾ ਵੀ ਘਰ ਦੀ ਸਫਾਈ ਕੀਤੀ ਨਾਲ 50 ਰੁਪਏ ਦੇ ਨਾਲ ਕੰਬਲ ਦਿੱਤਾ ਹੈ।
50 ਰੁਪਏ ਵੀ ਪਏ?
ਹੋਰ ਨਾਲ 50 ਰੁਪਏ ਦਿੱਤੇ ਨੇ।
ਹਾਏ, ਉਦੋਂ ਦੇ ਇੱਧਰ ਪਏ 50 ਰੁਪਏ ਵਿੱਚ।
ਹੋਰ
ਲੈ ਚੱਕ ਤੂੰ ਪੰਜਾਹਾਂ ਦੇ ਤਾਂ ਐਂ ਕਰ, ਲੈ ਲੈ ਗੋਲ ਗੱਪੇ ਲੈ ਕੇ ਆਈ ਅੱਜ।
ਹੋਰ ਕੀ ਹੈ, ਮੈਂ ਮੈਂ ਛਾਪ ਬਣਾ ਲਈ ਸੋਨੇ ਦੀ।
ਤੇ ਕੰਮ ਕੱਢ ਲੈ ਵਿੱਚੋਂ। ਹਾਂ, ਇੱਕ ਮੈਨੂੰ ਬਣਵਾ ਦੀ। ਹਾਏ, ਬਾਹਰੇ ਮੌਸਮ ਕਿੰਨਾ ਸੋਹਣਾ ਹੋ ਗਿਆ।
ਹੋਰ ਹਾਏ ਬਾ ਗਰਮੀ ਤੋਂ ਉਵੇਂ ਆ ਲੱਗੀ ਪਈ ਹੈ।
ਲਓ ਜੀ, ਬਾਹਰ ਮੌਸਮ ਪੂਰਾ ਫੁੱਲ ਘੈਂਟ ਹੋ ਗਿਆ ਤੇ ਬੱਚੇ ਆਉਣ ਵਾਲੇ ਨੇ ਬਸ। ਕੀ ਟਾਈਮ ਹੋ ਗਿਆ ਯਾਰ?
ਪਤਾ ਨਹੀਂ ਫੇਰ ਉਹਨਾਂ ਦੀ ਵੈਨ ਵੀ ਆਉਣ ਵਾਲੀ ਜਵਾਕਾਂ ਦੀ।
ਵੈਨ ਬੱਚਿਆਂ ਦੀ ਆਉਂਦੀ ਸਾਡੇ ਦੀ 3 ਵਜੇ। ਹਾਂ ਬਸ ਤੇ ਹੋ ਗਿਆ ਟਾਈਮ ਤੇ। ਚਲ ਉਹਨਾਂ ਨੂੰ ਲੈ ਕੇ ਹੀ ਅੰਦਰ ਚੱਲਦੇ ਆ ਆਪਾਂ।
ਤੂੰ ਐਂ ਕਰ, ਆ ਕਰ ਦੇ, ਤੁਸੀਂ ਤੁਰ ਜਿਓ, ਫਿਰ ਪੋਚੇ ਮੈਂ ਲਾ ਦੂੰਗੀ।
ਉਹਨੇ ਡਾਈ ਵਾਲੇ ਨੂੰ ਬੁਲਾਇਆ ਅੱਜ ਸਪੈਸ਼ਲ।
ਕਿਉਂ, ਐਡਾ ਕੀ ਸਪੈਸ਼ਲ ਇਨਵੀਟੇਸ਼ਨ ਮਿਲੀ ਹੈ?
ਉਹਨੂੰ ਉਹਨੂੰ ਲੈ ਕੇ ਆਉਣਾ ਮਰਨੇ ਨੂੰ, ਉਹਨੂੰ ਬੁਲਾਇਆ ਵੀ ਲੈ ਕੇ ਜਾ, ਕੰਮ ਸਾਰਾ ਰੁਕਿਆ ਪਿਆ ਏ।
ਨਹੀਂ, ਫਿਰ ਉਹ ਘਰੇ ਆਊਗਾ?
ਕਹਿ ਨਾ ਅੱਜ ਤਾਂ ਨਹੀਂ, ਕਹਿੰਦਾ ਕੱਲ ਨੂੰ ਘਰੇ, ਮੈਂ ਕੱਲ ਨੂੰ ਨਹੀਂ, ਮੈਂ ਤੂੰ ਅੱਜ ਹੀ ਆ, ਮੈਂ ਕਿਹਾ।
ਅੱਛਾ ਅੱਛਾ। ਉਹਦੇ ਉਧਰ ਅੱਗ ਜ਼ਿਆਦਾ ਤੇਜ਼ ਹੋ ਗਈ ਸੀਗੀ, ਮੈਂ ਉਰੇ ਕਰਤਾ ਕਹੀ ਨਾਲ।
ਮੈਂ ਤਾਂ ਸੁਣਾ।
ਤੇ ਹਵਾ ਚੱਲ ਰਹੀ ਹੈ, ਬੜਾ ਵਧੀਆ ਹੋ ਗਿਆ ਮੌਸਮ। ਬੱਚੇ ਆਉਣ ਵਾਲੇ, ਬੱਚਿਆਂ ਨੂੰ ਲੈ ਕੇ ਅੰਦਰ ਚੱਲਦੇ ਆ ਹੁਣ। ਮੈਨੂੰ ਲੱਗਦਾ ਫੇਰ ਪਊਗਾ ਮੀਂਹ, ਹਨਾ? ਤੇ ਆ ਨਾ ਸਾਡੀ ਵੇਲ ਜੀ ਵਿਚਾਰੀ ਇਸ ਵਾਰ ਗੇਟ ਤੇ ਨਹੀਂ ਚੜੀ, ਇਹ ਥੱਲੇ ਥੱਲੇ ਹੀ ਫੈਲ ਗਈ।
ਆ ਹਰਬੰਸ ਨੂੰ ਪੁੱਛਦੇ ਹਰਬੰਸ ਨੂੰ, ਕਦੋਂ ਅਚਾਰ ਪਾਉਣ ਲੱਗੇ ਨੇ, ਪਤਾ ਨੀ ਅੱਜ ਪਾਉਣਾ ਕਿੱਧਰ ਪਾਉਣਾ।
ਕਿਹੜਾ ਅਚਾਰ?
ਮੱਕੀ ਦਾ।
ਅੱਛਾ, ਕਰੋ ਫਿਰ ਫੋਨ ਹੁਣੇ ਹੀ।
ਅੰਬਰ ਦੀ ਮੰਮੀ ਨੂੰ ਕਰਦੀ ਆ ਫੋਨ।
ਸ਼ੁਭ ਕੰਮ ਮੇ ਦੇਰੀ। ਮੈਨੂੰ ਪਤਾ ਕੀ ਲੱਗਿਆ, ਤੇਰਾ ਧੂੰਆਂ ਵੇਖ ਕੇ ਮੈਂ ਅਮਨ ਛੱਲੀਆਂ ਭੁੰਨਣ ਦੀ ਲੱਗਦਾ।
ਆਹੋ, ਲੈ ਭੁੰਨ ਦੇ ਤੈਨੂੰ।
ਹੋਰ ਇਹਦੇ ਤੇ ਭੁੰਨ ਲੈਣੀਆਂ ਸੀ ਛੱਲੀਆਂ, ਚੁੱਲ੍ਹੇ 'ਚ ਕਰਨ ਦੀ ਲੋੜ ਹੀ ਨਹੀਂ।
ਨਾਲ ਬਿੱਲੀਆਂ ਦੇ ਗੂੰ ਦਾ ਵੀ ਸਵਾਦ।
ਥੋੜਾ ਤੇਰਾ ਅੱਗੇ ਤੈਨੂੰ ਕਹਿੰਦੇ ਅਮਨ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ, ਨਾ ਬੋਲ ਏਦਾਂ।
ਜਿਹੜਾ ਕਹਿੰਦਾ ਕਹੀ ਜਾਵੇ। ਹਾਂ ਆਈ।
ਨਹੀਂ, ਉਹ ਇੱਕ ਸੱਚ ਕਵਲਜੀਤ ਦੀਦੀ, ਤੁਸੀਂ ਕਹਿ ਰਹੇ ਸੀ ਕਿ ਅਰਜੈਂਟ ਰਿਪਲਾਈ ਕਰੋ, ਮੈਂ ਸੂਟ ਆਰਡਰ ਕਰਨੇ, ਤੇ ਮੈਂ ਤੁਹਾਨੂੰ ਕਮੈਂਟ ਸੈਕਸ਼ਨ 'ਚ ਆਪਣੀ ਬੁਟੀਕ ਦਾ ਨੰਬਰ ਮੈਂਸ਼ਨ ਕਰਤਾ। ਤੇ ਪਲੀਜ਼ ਜਿਹੜਾ ਤੁਹਾਡੀ ਆਈਡੀ ਤੇ ਨਾਮ ਸ਼ੋ ਹੋ ਰਿਹਾ ਨਾ ਕਵਲਜੀਤ, ਉਹੀ ਨਾਮ ਲਿਖ ਕੇ ਇੱਕ ਵਾਰੀ WhatsApp ਤੇ ਮੈਸੇਜ ਕਰ ਦਿਓ, ਫਿਰ ਸਾਨੂੰ ਵੀ ਯਾਦ ਰਹੂਗਾ ਤੇ ਮੈਂ ਚੈੱਕ ਕਰ ਲਾਂਗੀ, ਅਮਨ ਦੀਦੀ ਨੂੰ ਕਹਿ ਦਾਂਗੀ, ਠੀਕ ਹੈ?
ਆ ਗਗਨ ਦੀ ਫਰਮਾਇਸ਼ ਪੈ।
ਤੁਹਾਨੂੰ ਮੈਂ ਡਿਸਕਾਊਂਟ ਦਵਾ ਦੂੰਗੀ, ਠੀਕ ਹੈ? 150 ਦਾ ਡਿਸਕਾਊਂਟ ਤੁਹਾਨੂੰ ਮੈਂ ਦਵਾ ਦਾਂਗੀ।
ਸਿੱਧਾ ਹੀ 150 ਦਾ ਮੂੰਹ ਵੇਖਿਆ ਹੀ।
ਹੋਰ ਲੈ, ਹੋਰ ਕਿੰਨੇ ਦਾ ਦੇਣਾ?
ਉਹ 20 30 ਰੁਪਏ ਦਾ ਡਿਸਕਾਊਂਟ ਹੁੰਦਾ, ਹੁਣ 150 ਦਾ।
20-30 ਰੁਪਏ ਦਾ, ਬੱਲੇ ਬੱਲੇ। ਆਪ ਜਦੋਂ ਹੀ ਸੂਟ ਲੈਣ ਜਾਂਦੇ ਨੇ, ਨਾ ਨਾ, ਇੰਨੇ ਦਾ ਨਹੀਂ, ਇੰਨੇ ਦਾ ਕਰ ਲਓ,
ਕਈ ਕਈ ਵਾਰ ਮੈਂ ਦੁਕਾਨ ਤੋਂ ਉੱਠ ਕੇ ਆਇਆ ਵੀ ਭਾਈ ਤੇ ਮਹਿੰਗਾ ਹੀ ਬੜਾ ਲਾਉਂਦੇ ਆ, ਹਨਾ।
ਹਨਾ? ਉਹ ਵੀ ਨਾ ਨਾ ਮਹਿੰਗਾ ਬੜਾ, ਪਰ ਨਹੀਂ ਹੁਣ ਪਤਾ ਲੱਗਦਾ ਕਿ ਹਾਂ ਜੇ ਪਸੰਦ ਦੀ ਚੀਜ਼ ਪਾਣੀ ਹੈ ਤੇ ਪੈਸੇ ਉਹਦੇ ਤੇ ਲਾਣੇ ਪੈਣੇ ਆ ਆਪਾਂ ਨੂੰ।
ਹਾਂ, ਹੋਰ ਕੀ ਏ। ਜਿੰਨਾ ਭੈਣ ਭਰਾਵਾਂ ਨੂੰ ਪਤਾ ਵੀ ਆਹ ਚੀਜ਼ਾਂ ਇੰਨੇ ਦੇ ਰੇਟ ਹੈਗੇ, ਉਹਨਾਂ ਨੂੰ ਪਤਾ ਹੀ ਏ।
ਹਾਂ, ਉਹ ਨਹੀਂ ਕਰਵਾਉਂਦੇ ਹੈਗੇ।
ਵਿੱਚ ਬਥੇਰੇ ਬੋਲਣ ਵਾਲੇ ਕਹਿੰਦੇ ਬੁਟੀਕ ਵਾਲੀਆਂ ਨੇ, ਬਾਹਰ ਵਾਲਿਆਂ ਨੇ ਭੈਣਾਂ ਨੇ ਰੇਟ ਵਧਾਏ ਪਏ ਨੇ। ਬਾਹਰ ਵਾਲੀਆਂ ਨੂੰ ਕਿਹੜਾ ਵਿਚਾਰੀਆਂ ਨੂੰ ਉੱਤੋਂ ਲੱਗ ਦਰਖਤਾਂ ਨੂੰ ਡਿੱਗਦੇ ਨੇ ਪੈਸੇ ਹੈ।
ਬਾਹਰ ਵਾਲੀਆਂ ਵੀ ਮਿਹਨਤ ਕਰਦੀਆਂ, ਇੱਥੇ ਨਾਲੋਂ ਜ਼ਿਆਦਾ ਹੀ ਕਰਦੇ ਨੇ ਮਿਹਨਤ ਉਹ।
ਹਾਂ, ਇੱਥੇ ਮੈਂ ਦੇਖਿਆ ਵੀ ਜਿੰਨੀਆਂ ਦੀਦੀ ਹੁਣੀ ਮੇਰੇ ਨਾਲ ਐਡ ਨੇ ਨਾ, ਚਲੋ ਲਾ ਲਓ ਵੀ ਆਪਣੇ ਤੋਂ 25 ਦੀ ਏਜ ਤੋਂ ਸਟਾਰਟ ਹੋ ਜਾਂਦੇ ਨੇ ਸਾਰੇ, ਹਨਾ। 25 ਤੋਂ ਲੈ ਕੇ 65 ਸਾਲ ਤੱਕ ਦੇ ਮੇਰੇ ਨਾਲ ਸਾਰੀਆਂ ਭੈਣਾਂ ਐਡ ਨੇ, ਤੇ 65 ਸਾਲ ਵਾਲੀਆਂ ਭੈਣਾਂ ਵੀ ਇਸ ਟਾਈਮ ਸ਼ਿਫਟਾਂ ਲਾਉਣ ਜਾਂਦੀਆਂ ਨੇ। ਤੁਸੀਂ ਉਹ ਸੋਚੋ, ਤੇ ਇੱਥੇ 65 ਸਾਲ ਦਾ ਬਜ਼ੁਰਗ ਸਾਡੇ ਨਾ ਕਹਿੰਦਾ ਮੇਰੇ ਤੋਂ ਤੁਰਿਆ ਨਹੀਂ ਜਾਂਦਾ ਹੈਗਾ, ਰੋਟੀ ਖਾ ਕੇ ਭਾਂਡੇ ਅੰਦਰ ਰੱਖ ਦਿੰਦੇ ਬਜ਼ੁਰਗ ਸਾਡੇ ਇੱਥੋਂ ਵਾਲੇ ਜਿਹੜੇ ਨੇ। ਤੁਸੀਂ ਪਲੀਜ਼ ਕੋਈ ਮੇਰੀ ਗੱਲ ਦਾ ਮਾਈਂਡ ਨਾ ਕਰਿਓ ਹਨਾ, ਮੈਂ ਇੱਥੋਂ ਵਾਲਿਆਂ ਦੀ ਰਿਐਲਿਟੀ ਤੁਹਾਨੂੰ ਦੱਸ ਰਹੀ ਹਾਂ। ਉੱਥੇ 65 ਈਅਰ ਓਲਡ ਵਾਲੇ ਕੰਮ ਕਰ ਰਹੇ ਨੇ, ਇੱਥੇ 65 ਵਾਲੇ ਕਹਿ ਰਹੇ ਨੇ ਵੀ ਸਾਡੇ ਗੋਡੇ ਗਿੱਟੇ ਜਮੀ ਜਾਮ ਨੇ, ਅਸੀਂ ਕੁਝ ਨਹੀਂ ਕਰ ਸਕਦੇ ਹੈਗੇ। ਤੇ ਤੁਸੀਂ ਇੱਥੋਂ ਅੰਦਾਜ਼ਾ ਲਾਓ ਫਿਰ ਉਹ ਆਪਣੀ ਮਨਪਸੰਦ ਦੀਆਂ ਚੀਜ਼ਾਂ ਪਾਉਣਗੇ ਕਿ ਨਹੀਂ ਪਾਉਣਗੇ?
ਤੇ ਉੱਥੇ ਬਲਿੰਦਰ ਕੋਲ ਇੱਕ ਨਾ ਆਉਂਦੇ ਨੇ, ਉਹਨਾਂ ਦੀ ਏਜ ਪਤਾ ਕਿੰਨੀ ਹੈ? ਪਤਾ ਨਹੀਂ, ਬਲਿੰਦਰ ਕਹਿੰਦੇ 70 ਜਾਂ 75 ਸਾਲ ਦੀ ਏਜ ਹੈ।
ਤੇ ਫੇਰ
ਉਹ ਐਗ ਸੇਲ ਕਰਨ ਆਉਂਦੇ, ਤੂੰ ਸੋਚ ਕੇ ਦੇਖ, ਪੈਦਲ ਉਹ ਵੀ।
ਸੋਚ ਕੇ ਦੇ। ਇੱਥੇ ਤਾਂ ਆਪਣੇ ਨੂੰ ਕੀ ਕਹਿ ਸਕਦੇ ਆ, ਸਭ ਦੇ ਆਪਣੇ।
ਤੇ ਆਪਣੇ ਇੱਥੇ ਚਲੋ ਬਾਕੀ ਉਹੀ ਗੱਲ ਆ, ਫੇਰ ਜ਼ਿਆਦਾ ਬੋਲਾਂਗੇ ਤੇ ਗਿਆਨੀ ਉੱਠ ਕੇ ਆ ਜਾਣਗੇ ਤੇ ਕੋਈ ਫਾਇਦਾ ਨਹੀਂ ਹੈਗਾ ਹਨਾ।
ਗਿਆਨੀ ਤੇ ਬਾਹਲੇ ਆਏ।
ਅਸੀਂ ਨਹੀਂ ਚਾਹੁੰਦੇ ਕਿ ਗਿਆਨੀਆਂ ਦਾ ਐਵੇਂ ਸਟ੍ਰੈਸ ਲੈਵਲ।
ਆਹ ਵੇਖ ਦੋ ਵੱਡਿਆ ਤੇ ਆਵੇ ਕੰਧ ਏਦਾਂ ਛਿੱਟਾਂ ਪੈਂਦੀਆਂ ਹਨ ਇੰਨਾ ਥੱਲੇ ਦੇ ਟੂਟੀ।
ਆਹ ਦੇਖੋ ਜੀ, ਤੁਸੀਂ ਕਹਿੰਦੇ ਨਾ ਸਾਨੂੰ ਗਮਲੇ ਲਾਓ, ਤੇ ਆਹ ਦੇਖੋ ਅੱਜ ਅਸੀਂ ਇੱਥੋਂ ਇੱਕ ਬੂਟਾ ਪੱਟਿਆ ਇਹਦੇ ਨਾਲ ਦਾ, ਇਹ ਵੀ ਖਰਾਬ ਹੋਇਆ ਪਿਆ ਤੇ ਮਿੱਟੀ ਥੱਲੋਂ ਨਾ ਅਜੀਬ ਤਰ੍ਹਾਂ ਦੀ ਮਿੱਟੀ ਨਿਕਲੀ ਹੈ। ਦੇਖੋ ਸਾਰੇ ਕੰਧ ਤੇ ਵੀ ਛਿੱਟੇ ਪੈ ਗਏ।
ਮਿੱਟੀ ਨਹੀਂ ਹੈਗੀ, ਇਹ ਪੂਰਾ ਹੀ ਇਹਦਾ ਥੱਲੇ ਜਾਲਾ ਬਣਿਆ ਪਿਆ ਇਹਦੇ ਵਿੱਚ। ਅੱਜ ਮੈਂ ਹਾਰ ਕੇ ਸਾਰਾ ਪੱਟਤਾ, ਕੁਝ ਇੱਟਾਂ ਲਾ ਤੇ ਗਮਲੇ 'ਚ ਪਾਣੀ ਪਾ ਕੇ ਰੱਖ ਤੇ ਬੂਟੇ ਲੈ ਕੇ ਆਉਣੀ ਆ ਮੈਂ।
ਫਿਰ ਮਿੱਟੀ ਫਿਰ ਚੱਕਰ ਤੇ ਫੇਰ ਉਹੀ ਮਿੱਟੀ ਫੇਰ ਉਹੀ ਪੈਣੀ, ਬੂਟਿਆਂ ਦੀਆਂ ਜੜ੍ਹਾਂ ਹੀ ਗਲ ਜਾਂਦੀਆਂ ਨੇ। ਪਤਾ ਨਹੀਂ, ਸਾਨੂੰ ਕੋਈ ਹੱਲ ਦੱਸ ਦਿਓ ਜ਼ਿਆਦਾ ਤੁਸੀਂ।
ਆਹ ਲਿਫਾਫੇ ਸਾਰੇ
ਹੈਂ,
ਆਹ ਫੇਰ ਖਲਾਰਾ ਪੈ ਗਿਆ ਈ।
ਹਵਾ ਆ ਰਹੀ, ਹਵਾ ਦੇ ਨਾਲ ਉੱਡ ਰਹੇ ਨੇ ਤੇ ਫਤਿਹ ਹੋਰਾਂ ਦੀ ਵੈਨ ਹੁਣ ਬਸ ਰਸਤੇ 'ਚ।
ਗਗਨ ਮੇਰੇ ਨਾਲ ਕੰਮ ਕਰਾ ਦੇ ਭੈਣ ਬਣ ਕੇ, ਮੈਂ ਸੁੱਟ ਲੈਣਾ ਫੇਰ ਰਹਿ ਜਾਣਾ ਏ।
ਮੈਂ ਤੈਨੂੰ ਕਿਹਾ ਕਿ ਤੂੰ ਆਹ ਕੰਮ ਕਰ ਜਾ, ਫਿਰ ਤੂੰ ਤੁਰ ਜੀ, ਪੋਚੇ ਮੈਂ ਲਾ ਦੂੰਗੀ।
ਨਹੀਂ, ਪੋਚੇ ਪੋਚੇ ਲਾਉਣ ਵਾਲੇ ਨੇ ਫਿਰ ਰਾਤ ਨੂੰ ਸਬਜ਼ੀ ਕੱਦੂ ਬਣਾਉਣਾ ਤੇ ਤੈਨੂੰ ਕਹਿੰਦੇ ਪਿੰਡੋਂ ਲੈ ਕੇ ਜਿਨ੍ਹਾਂ ਨੇ ਜਿਹੜੇ
ਫਿਰ ਮੈਂ ਪੋਚੇ ਆਪ ਹੀ ਲਾ ਦੂੰਗੀ, ਤੂੰ ਜਾ। ਹਾਏ, ਕੱਦੂ ਬਣਾਉਣਾ ਅੱਜ, ਜੇ ਵਧੀਆ ਨਾ ਬਣਿਆ ਮੇਰੇ ਤੋਂ।
ਜਦੋਂ ਤੈਨੂੰ ਕਹਿੰਦੇ ਉਹ ਬਣਾ ਦੇ, ਇਹਨਾਂ ਦਾ ਪੂਲ ਨਹੀਂ ਹੈਗਾ ਮਾਲੀ ਵੀਰੇ ਹੁਣੀ, ਉਹਨਾਂ ਨੇ ਆਰਗੈਨਿਕ ਸਬਜ਼ੀ ਸਾਰੀ
ਹਾਂ ਹਾਂ, ਫਿਰ ਭਾਜੀ ਨੂੰ ਭੇਜ ਟਾਈਮ ਨਾਲ।
ਉੱਥੋਂ ਲੈ ਕੇ ਆਓ ਸਬਜ਼ੀਆਂ।
ਫਿਰ ਮੈਂ ਸਬਜ਼ੀ ਪਤਾ ਹੁਣੇ ਕੱਟ ਕੇ ਰੱਖ ਦਿੰਦੀ ਆ ਬੈਠੀ, ਉਸ ਤੋਂ ਬਾਅਦ ਤੜਕਾ ਲਾ ਦੂੰਗੀ ਸ਼ਾਮੀ।
ਹੋਰ ਕੱਦੂ ਕੁੱਦੂ ਬਣਾਉਣੇ, ਦੁੱਧ ਦੱਧ ਪਾ ਕੇ ਵਧੀਆ ਜਿਹਾ।
ਤੇ ਆਹ ਵੇਲ ਕਿੰਨੀ ਸੋਹਣੀ ਹੋਈ। ਮੈਂ ਅੱਜ ਕੋਈ ਰੱਸੀ ਲੱਭਦੀ ਆ ਲੰਬੀ ਜੀ, ਇਹਨੂੰ ਪਾ ਕੇ ਨਾ ਇੱਟ ਪਿੱਛੇ ਸਿੱਟਦੀ ਆ ਆਹ ਵੇਲ ਨੂੰ।
ਇਹ ਵੀ ਕਰ ਸੈੱਟ ਘਰੇ ਸਫਾਈ ਕਰਨ ਵਾਲੀ। ਅੱਜ ਮੈਂ ਅੰਦਰੋਂ ਤਾਂ ਆਹ ਕਰਤੀ, ਹੁਣ ਮੇਰੇ ਕੱਪੜੇ ਕੁਪੜੇ ਸੁਕਾ ਦੇ, ਮੈਂ ਨਹਾ ਕੇ ਮਾੜਾ ਜਿਹਾ ਤਿਆਰ ਹੋਣਾ, ਮੈਂ ਕੱਪੜੇ ਸੁਕਾ ਦਾਂ, ਫਿਰ ਮੈਂ ਤੁਰ ਪੂੰਗੀ ਉਹਦੇ ਨਾਲ ਦੀ ਨਾਲ।
ਹਾਂ, ਕੱਪੜੇ ਫੋਲਡ ਕੀਤੇ ਪਏ ਨੇ ਅਲਮਾਰੀ 'ਚ, ਮੈਂ ਰੱਖ ਦਾਂਗੀ।
ਜਿਹੜਾ ਤੇ ਸਰਕਲ ਮੈਂ ਤੂੰ ਸੋਨੂ ਗੈਲਾ ਲੈਂਦੀ ਆ ਕੇ, ਸੋਨੂ ਨੇ ਬੜਾ ਤਪਾਇਆ ਏ। ਕਹਿੰਦਾ ਸੋਨੂ ਨੇ ਬੜਾ ਤਪਾਇਆ ਆ ਕੇ ਗਦੈਲਾ ਲੈਂਦੀ।
ਆ ਸੋਨੂ ਸੱਚ ਇੰਨੀ ਠੰਡ 'ਚ ਕਹਿੰਦੀ, ਇੰਨੀ ਗਰਮੀ 'ਚ ਗਦੈਲ।
ਇਹ ਸ਼ੈੱਡ ਦਾ ਬਹੁਤ ਜਲਦੀ ਆਪਾਂ ਬੁਟੀਕ ਬਣਾ ਦੇਣਾ ਜੀ ਇੱਥੇ ਤੇ।
ਹਾਂਜੀ, ਇੱਥੇ ਬਹੁਤ ਸਾਡੇ ਵਰਕਰ ਬੈਠਿਆ ਕਰਨਗੇ, ਸਾਡਾ ਆਪਣਾ ਬੁਟੀਕ ਹੋਊਗਾ।
ਹਾਂ, ਆਪਣਾ ਬੁਟੀਕ ਹੋਊਗਾ ਆਪਣਾ ਤੇ ਹਰੇਕ ਤਰ੍ਹਾਂ ਦਾ, ਯਾਨੀ ਕਿ ਤੁਹਾਨੂੰ ਇੱਕ ਜਗ੍ਹਾ ਤੇ ਆ ਕੇ ਤੁਹਾਨੂੰ ਹਰੇਕ ਚੀਜ਼ ਮਿਲੇਗੀ, night suit, coat set, suit.
ਅੱਛਾ,
ਚਾਹੇ ਸਾਡਾ ਮੂੰਹ ਨਹੀਂ ਚੱਜਦਾ ਪਰ ਇਹ ਚੀਜ਼ਾਂ ਬੜੀਆਂ ਸੋਹਣੀਆਂ ਰੱਖਣ।
ਕਿਉਂ, ਕਿੰਨੇ ਕਿਹਾ ਸਾਡਾ ਮੂੰਹ ਨੀ ਚੱਜਦਾ ਹੈਗਾ?
ਮੈਂ ਖੁਦ ਕਹਿੰਦੀ, ਮੈਂ ਖੁਦ ਕਹਿੰਦੀ ਆ।
ਊਂ ਹੀ ਇੰਨਾ ਸੋਹਣਾ ਸਾਡਾ ਮੂੰਹ, ਹੱਸੂ ਹੱਸੂ ਕਰਦੇ ਸਾਡੇ ਚਿਹਰੇ ਨੇ।
ਕੰਮ ਕਰ ਕਰ ਸਾਡਾ ਧੂੰ ਨਿਕਲਿਆ ਪਿਆ।
ਕੋਈ ਗੱਲ ਨਹੀਂ, ਹੁਣ ਕੰਮ ਤੇ ਕਰਨਾ। ਹੁਣ ਅਸੀਂ ਕੀ ਐਗਜ਼ਾਮਪਲ ਦਿੱਤੀ ਵੀ ਬਾਹਰੇ 60 60 65 65 ਸਾਲ ਦੇ ਕੰਮ ਕਰਦੇ, ਤੇ ਜੇ ਅਸੀਂ ਇੱਥੇ ਨਾ ਕੰਮ ਕੀਤਾ ਫਿਰ ਸਾਡੇ ਵਾਸਤੇ ਮਾੜੀ ਗੱਲ ਹੈ, ਫਿਰ ਅਸੀਂ ਦੂਜਿਆਂ ਨੂੰ ਉਦਾਹਰਨ ਨਹੀਂ ਦੇ ਸਕਦੇ।
ਹਾਂ, ਮਾੜੀ ਗੱਲ। ਆਪਾਂ ਜ਼ਿੰਦਗੀ ਨੂੰ ਸ਼ਿਕਾਇਤ ਨਹੀਂ ਦੇ ਸਕਦੇ, ਆਪਾਂ ਆਪਣੇ ਆਪ ਨੂੰ ਕਹਿ ਨਹੀਂ ਸਕਦੇ ਵੀ ਆਪਾਂ ਕੁਝ ਕੀਤਾ ਨਹੀਂ ਜ਼ਿੰਦਗੀ ਦੇ ਵਿੱਚ।
ਹਾਂ, ਜੇ ਕਿਸੇ ਨੂੰ ਠੰਡ ਲੱਗਦੀ ਭਈ ਆ ਜਾਓ ਉਰੇ, ਜੇ ਅੱਗ ਸੇਕਣੀ ਹੈ ਤਾਂ।
ਅੱਜ ਠੰਡ ਬੜੀ ਤਾਂ ਅੱਗ ਬਾਲ ਲਈ ਸਵੇਰ ਦੀ, ਧੂਣੀ ਲਾ ਲਈ ਤੇ
ਹਾਂ, ਹੋਰ
ਜਾ ਗਾ ਮਾਮਾ ਧੂਣੀ ਲਾਹੂ ਮਾਮਾ, ਠੰਡ ਬੜੀ ਪੈਣ ਡਈ ਵਾ।
ਯਾਰ ਆਪਾਂ ਨੂੰ ਮੰਮਣ ਐ ਲੱਗਦਾ ਕਿ ਸਾਡੀ ਬੋਲੀ ਹੁਣ ਗੁਰਦਾਸਪੁਰ ਵਾਲੀ ਘੱਟ ਰਹੀ ਹੈ, ਪਰ ਜਦੋਂ ਆਪਾਂ ਬੋਲਦੇ ਆ ਨਾ, ਮੈਨੂੰ ਬੱਚੇ ਵੀ ਕਹਿਣਗੇ, ਮੈਡਮ ਤੁਸੀਂ ਮਾਝੇ ਵਾਲੇ ਲੱਗਦੇ ਹੋ, ਤੁਸੀਂ ਉਧਰ ਦੀ ਬੋਲੀ ਬੋਲਦੇ ਹੋ।
ਲੱਗਦੇ ਕੀ ਮਾਝੇ ਦੇ ਆ
ਮੈਂ ਕਿਹਾ ਯਾਰ ਸਾਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਅਸੀਂ ਅਜੇ ਵੀ ਉਧਰ ਦੀ ਭਾਸ਼ਾ ਬੋਲਦੇ ਹਾਂ।
ਮਾਝੇ ਵਾਲੇ ਹੈਗੇ ਆ, ਲੱਗਦੇ ਕੀ ਆ ਮਾਝੇ ਵਾਲਿਆਂ ਨੇ ਮਾਲਵੇ ਵਾਲਿਆਂ ਨੂੰ ਵਕਤ ਚ ਪਾਇਆ ਪਿਆ ਤੇ।
ਹਾਂ,
ਮੈਂ ਕਹਿੰਦਾ ਲਿਆ ਛੱਲੀਆਂ ਲਿਆ ਕੇ ਗੁਆਂਢੀਆਂ ਦੇ ਤੋੜ ਕੇ ਤੇ ਇੱਥੇ ਭੁੰਨ ਲੈਨੇ।
ਕਿਉਂ ਗੁਆਂਢੀਆਂ ਘਰੋਂ ਜ਼ਰੂਰੀ ਮੰਗਣ ਜਾਣਾ? ਸਾਡੇ ਕੋਲ ਰੱਬ ਨੇ ਸੁੱਖ ਨਾਲ ਸਾਨੂੰ ਪੈਸੇ ਦਿੱਤੇ ਨੇ, ਅਸੀਂ ਆਪਣੇ ਮੁੱਲ ਲੈ ਆਵਾਂਗੇ।
ਮੰਗਣ ਥੋੜੀ ਮੁੱਲ ਲਿਆਵਾਂ ਅੱਜ ਛੱਲੀਆਂ ਹਨਾ, ਕੱਲ ਛੁੱਟੀ ਹੈ, ਕੱਲ ਖਾਵਾਂ।
ਹਾਂ, ਲੈ ਆਈ ਅੱਜ, ਪਰ ਗੈਸ ਤੇ ਨਹੀਂ ਭੁੰਨਣੀ ਆ। ਮੈਨੂੰ ਥੋੜੀ ਛੁੱਟੀ, ਤੁਹਾਨੂੰ ਛੁੱਟੀ, ਤੁਸੀਂ ਮਾਰਿਓ ਚੱਲ।
ਨਹੀਂ, ਇੱਥੇ ਨਾ ਇੱਟਾਂ ਦੀ ਚੁੱਲ੍ਹ ਬਣਾ ਲਾਂਗੇ।
ਹਾਂ, ਇੱਟਾਂ ਦੀ ਚੁੱਲ੍ਹ ਬਣਾ ਕੇ ਨਾ ਬਸ ਟੈਂਪਰੇਰੀ ਜੀ,
ਹੋਰ ਮੰਮੀ ਨੇ ਚੁੱਲ੍ਹਾ ਉੱਥੇ ਚੁੱਲ੍ਹ ਲਈ ਪਈ ਸਾਡੇ ਵਾਸਤੇ ਤੇ ਗੱਡੀ 'ਚ ਲਿਆਉਣੀ ਭੁੱਲ ਗਈ ਆ ਮੈਂ।
ਅੱਛਾ, ਹੁਣ ਜਾਈਏ ਨਾ ਆਪਾਂ 5-6 ਹਜ਼ਾਰ ਦਾ ਤੇਲ ਲਾ ਕੇ ਚੁੱਲ੍ਹਾ ਲੈ ਕੇ ਆਈਏ ਉੱਥੋਂ।
400 ਦੀ ਚੁੱਲ੍ਹ ਨਹੀਂ ਲਈ ਜਾਂਦੀ।
ਹਾਂ, ਮੈਂ ਇਧਰੋਂ ਅਮਨ ਤੇ ਉਹ ਖੜੇ ਬੱਚੇ ਤੇ ਆ ਭਾਜੀ ਉਧਰੋਂ ਲੈਣ ਜਾਣਗੇ। ਅਸੀਂ ਸਾਰੀ ਫੈਮਿਲੀ ਅੱਜ ਬੱਚਿਆਂ ਨੂੰ ਲੈਣ ਆਏ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਦੇਖੋ ਜੀ, ਇੱਧਰ ਰੋਡ ਕ੍ਰੋਸ ਕਰਕੇ ਆਉਣਾ ਪੈਂਦਾ ਬਹੁਤ। ਹਾਂਜੀ ਫਤਿਹ, ਹੈਲੋ ਹੈਲੋ।
हाँ, तो आप ऐसा करो भी जहाँ जहाँ इसमें चाहिए ना कि सिप्पी की लाइन और मोती की लाइन वो लाइन में कर
ਹਾਂਜੀ, ਖੁੱਲ ਗਿਆ ਖਿੜਕੀਆਂ ਫਿਰ ਅੱਜ, ਦੇਖਿਆ ਫਿਰ
ਖੁੱਲ ਗਈ।
दो इसमें, ठीक है?
ਦਮ।
ਦੇਖ ਲਿਆ।
ਹਾਂਜੀ ਫਤਿਹ, ਅੱਜ ਤਾਂ ਨਹੀਂ ਫਤਿਹ ਪਸੀਨਾ ਆਇਆ? ਦੇਖ ਲੈ, ਅੱਜ ਨਹੀਂ ਪਸੀਨਾ ਆਇਆ ਹਨਾ?
हाँ बेचारे देख लो, सिप्पी की डालेंगी एक सिप्पी की और मोती की डालेंगी कि
ਉਹ ਅੱਜ ਮੌਸਮ ਠੀਕ ਹੈ।
ਅੱਜ ਮੌਸਮ ਵੀ ਠੀਕ ਹੈ।
दोनों सिप्पी की डालेंगी, ऐसे देख के डालना, ठीक है?
ਹਾਂ, ਪਰ ਚੱਲ ਹੁਣ ਨਹੀਂ ਖਿੜਕੀਆਂ ਬੰਦ ਕਰਦੇ।
ਯਾਰ ਨਹੀਂ ਨਹੀਂ, ਅੱਜ ਇੰਨਾ ਸਾਫ, ਹਾਂ, ਅੱਜ ਇੰਨਾ ਸਾਫ
ਕੱਲ ਛੁੱਟੀ? ਅਰੇ ਵਾਓ,
हाँ देखो, अच्छा बन जाए दुपट्टा भैया,
ਸੰਸਾਰ ਤੁਸੀਂ ਅੱਜ ਲਾਈ
ਸਾਫ, ਅੱਜ
लेकिन आए कस्टमर की
ਸਾਫ ਤਾਂ ਹੈਗਾ।
ਇੰਨਾ ਸਾਫ ਸੰਸਾਰ ਗਈ।
ज्यादा मतलब इतनी नहीं भैया, जैसे जितनी
ਨਹੀਂ, ਉਹ ਕਿ ਲਾਈ।
ਇੱਧਰ ਬੰਦੇ ਦੀ ਟੁੱਟੀ ਫੁੱਟੀ ਹਿੰਦੀ ਸੁਣੋ ਤੇ ਨਾਲੇ ਤੁਸੀਂ ਖੁਸ਼ ਹੋਵੋ।
चाहिए दुपट्टे में लाइन फिर उतनी ही डालना।
ਦੇਖੋ ਛੱਲੀਆਂ ਨੇ ਇਹਦੇ 'ਚ, ਛੱਲੀਆਂ ਫਤਿਹ ਚ ਛੱਲੀਆਂ ਭੁੰਨ ਰਹੇ ਆ।
हाँ बस इसके जैसे हिसाब से अगर आपको लग रहा है 3 आनी चाहिए 3 कर दो, 4 आनी चाहिए 4 कर दो, ठीक है?
ਖੰਡ ਤੁਸੀਂ ਹੈਲੋ ਨਹੀਂ ਕੀਤਾ?
ਆ ਰੁਕ ਜਾ।
ਆਇਆ ਨਹੀਂ, ਅੰਦਰ ਹੀ ਚਲੋ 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 ਚਲੋ।
ਮੈਂ ਕੈਸ਼ ਕਿੱਧਰ ਹੈ?
ਕੀ Drawing set?
ਕੁਛ ਕਰਨਾ ਹੈ। ਹਾਂ, ਨਹੀਂ, ਉਹ ਡਰਾਇੰਗ ਸੈੱਟ ਨਹੀਂ।
ਹਾਏ, ਉਹ ਤੇ ਮੈਂ ਬੈੱਡ ਤੇ ਰੱਖਿਆ ਸੀ ਭਾਜੀ, ਕਿੱਥੇ ਰੱਖਤਾ ਕਿਸੇ ਨੇ?
ਨਹੀਂ, ਉਹ
ਉਹ ਉਹਦੇ ਥੱਲੇ ਦੇਖੋ, ਕਾਪੀ ਦੇ ਨੀਚੇ।
ਮੇਰੇ ਕੋਲੇ ਹੈ, ਮੇਰੇ ਕੋਲੇ ਹੈ।
ਅੱਛਾ, ਪਾਪਾ ਕੋਲ, ਪਾਪਾ ਨੂੰ ਅੱਗੇ ਕਰੋ ਤੇ ਲੈ ਲਓ। ਆਹ ਤੇ ਧੱਕਾ ਹੋ ਰਿਹਾ, ਧੱਕਾ।
ਗੁੱਸੇ ਨਾਲ ਪਾਉਣਾ, ਗੁੱਸੇ ਨਾਲ ਜੱਫੀ ਪਾਉਣਾ ਕਿ ਪਿਆਰ ਨਾਲ ਪਾਉਣਾ?
ਰੁਕ ਜਾ, ਰੁਕ ਜਾ, ਰੁਕ ਜਾ।
ਫਤਿਹ ਪਾ ਦੋ, ਪਾ ਦੋ, ਪਾ ਦੋ। ਉਹ ਪਿਆ ਨੋਟਬੁੱਕ ਦੇ ਥੱਲੇ ਦੇਖੋ।
ਲਈ ਲਈ
ਲਈ ਲਈ।
ਯਾਰ ਕੀ?
ਖੜ ਜਾ, ਮੈਂ ਕਰ ਦੇਣਾ ਹੁਣ। ਚੱਲ ਲੈ ਲਈ, ਲੈ ਲਈ, ਲੈ ਲਈ ਯਾਰ, ਲੈ ਲਈ।
ਮੈਂ ਕਿੱਥੇ ਲੇਟ ਲਾਉਂਦਾ ਰੇ ਪਾਪਾ।
ਫਤਿਹ ਕੱਲ ਛੁੱਟੀ? ਅਰੇ ਵਾਓ, ਚਿੱਲ।
ਚੱਲ ਤੇ ਕੀ ਗੱਲ ਆ?
ਅੱਛਾ ਚੱਲ ਫਿਰ ਕੋਈ ਨਹੀਂ, ਭੇਜ ਦਿੰਨੇ ਆ ਕੱਲ ਸਕੂਲ ਚ।
ਨਹੀਂ ਅੰਮਾ, ਮੈਂ ਦੂਜੀ ਆ।
ਉਹ ਯੂਨੀਫਾਰਮ ਤੇ ਚੇਂਜ ਕਰ ਲਓ ਭਰਾ।
ਸ਼ੂਜ਼ ਦੇਖ ਲਓ, ਸ਼ੂਜ਼ ਉੱਤੇ ਲੈ ਕੇ ਚੜ ਗਿਆ।
ਫਤਿਹ ਸ਼ੂਜ਼ ਵਿੱਚ ਪਾ ਕੇ ਚੜ ਗਈ ਉੱਪਰ ਹੀ। ਕੀ ਕਰਨਾ
ਮੇਰਾ ਬੈਗ ਕਿੱਥੇ ਆ?
ਕਰੂਗਾ ਲਾਉਣਾ।
ਕਰੂ?
ਤੂੰ ਰੋਜ਼ ਜਾਦੂ ਕਰਕੇ ਆਉਣਾ ਕੋਈ ਨਾ ਕੋਈ।
ਉਹ ਦਿਖਾਉਣ ਲੱਗਾ ਜਿਹੜਾ ਕੱਲ ਲੈ ਕੇ ਆਇਆ ਸੀ ਡਰਾਇੰਗ ਸੈੱਟ ਜਿਹਾ।
ਅੱਛਾ
ਹਾਏ ਫਤਿਹ, ਸਾਰੀਆਂ ਵਾਹ ਦੇਖੋ, ਐਂ ਹੀ ਬੁੱਕਸ ਗੁੰਮ ਹੁੰਦੀਆਂ ਫਿਰ।
ਆ ਪੈਨਸਲ ਮਰਵਾ ਲਈ ਅੱਖ 'ਚ ਪੁੱਤਰੀ।
ਮਿੰਟ ਲੱਗਿਆ, ਸਾਰੀਆਂ ਬੁੱਕਸ ਕੱਢ ਕੇ ਬਾਹਰ ਸੁੱਟਤੀਆਂ।
ਫਤਿਹ, ਅੱਖ 'ਚ ਪੈਨਸਲ ਮਰਵਾ ਲਈ।
ਧਿਆਨ ਨਾਲ ਪੁੱਤ। ਚਲ ਮੈਂ ਆ ਗਈ ਭਈ, ਮੈਂ ਤੁਹਾਡਾ ਟਿਫਨ ਪਹਿਲਾਂ ਰੱਖਦਾ। ਜਾਦੂ ਦੇਖੀਏ ਆ ਕੇ ਸਾਰੇ ਜਣੇ। ਚਲੋ ਦਿਖਾਓ ਜਾਦੂ।
ਚੱਲ ਪਏ ਸੀ। ਝੂਠ ਬਾਣੀ ਬੋਲਦੇ ਕਿਤੇ,
ਕਿੱਧਰ ਗਿਆ ਸਾਪੂਰਾ?
ਹੈਂ ਸਾਰੇ ਜਣੇ
ਮੈਂ ਤਿਆਰੀ ਨਹੀਂ ਕੀਤੀ ਹੈਗੀ।
ਜਾਦੂ ਵੇਖੋ ਯਾਰ।
ਉਹ ਕਿੱਧਰ ਗਿਆ?
ਜਾਦੂ ਜਾਦੂ।
ਇੱਥੇ ਬਣਾਉਣਾ।
ਦੂਜਾ ਮੈਂ ਪਹਿਲੇ ਦਿਖਾ ਦੇ ਕੁਛ ਹੈਗਾ ਕਿ ਨਹੀਂ।
ਆ ਦੇਖੋ ਜੀ, ਇਹ ਤੇ ਕੁਛ ਨਹੀਂ ਹੈਗਾ, ਤੁਸੀਂ ਦੇਖ ਲਓ ਸਾਰੇ ਜਣੇ, ਠੀਕ ਹੈ?
ਕੀ ਬਣਾਉਣਾ
ਪਲੀਜ਼ ਜੇ ਦਿਖ ਵੀ ਗਿਆ ਕੁਝ ਇਗਨੋਰ ਕਰ।
ਇੱਥੇ ਕਰਕੇ?
ਪਾਪਾ, ਉਹਦੇ ਉਹ ਬੁੱਕ ਦੀ ਇਹਦੇ ਥੱਲੇ ਰੱਖ।
ਨਹੀਂ, ਕੋਈ ਨਾ।
ਆਏ ਹਾਏ, ਓਏ ਹੋਏ, ਦੇਖੇ ਹੁਣ ਇੱਥੇ ਬਣ ਜਾਣਗੇ
ਚੁੱਪ ਨਾ।
ਮੋਟੂ ਔਰ ਪਤਲੂ ਕੀ ਜੋੜੀ।
ਓ ਵਾਓ, ਜਾਦੂ
ਓ ਵਾਹ,
ਉਹ ਤੇਰੀ ਦੀ,
ਜਾਦੂ
ਵੈਰੀ ਗੁੱਡ। ਫਤਿਹ ਦੀ ਡਰਾਇੰਗ ਕਿੰਨੀ ਸੋਹਣੀ ਓਏ।
ਉਹ ਤੇਰੀ ਦੀ ਬਾਬੇ।
ਓ ਵਾਹ, ਆ ਦੇਖੋ,
ਤੇਰੀ ਬਾਬੇ ਆ ਕੀ ਬਣਾਤਾ? ਮੋਟੂ ਪਤਲੂ, ਵਾਓ।
ਇਹ ਹੈਗਾ ਪਰਨੀਤ ਵੀਰਾ, ਆ ਹੈਗਾ ਫਤਿਹ ਵੀਰਾ, ਹਨਾ ਫਤਿਹ?
ਕਿਹਾ ਸੀ ਨਾ ਮੈਜਿਕ।
ਹਾਏ ਹਾਏ, ਮੁੱਛਾਂ ਆ ਗਈਆਂ ਭਾਜੀ ਫਤਿਹ ਦੇ।
ਉੱਪਰ ਤੱਕ ਕਰੋ ਨਾ, ਉੱਪਰ ਤੱਕ।
ਉਹ ਫਤਿਹ ਦੇ ਮੁੱਛਾਂ ਆ ਗਈਆਂ ਓਏ।
ਉਹ ਫਤਿਹ ਜਵਾਨ ਹੋ ਗਿਆ, ਫਤਿਹ ਹੋ ਗਿਆ ਜਵਾਨ।
ਲੋ ਜੀ, ਅਮਨ ਜਾਦੂ ਦੇਖ ਲੈਣੀ ਆ ਕੇ, ਚੰਗੀ ਤਰ੍ਹਾਂ ਕਰ ਤੇ ਲਓ।
ਉਹ ਚੰਗੀ ਤਰ੍ਹਾਂ ਕਰੋ।
ਆ ਦੇਖੋ, ਪੈਨਸਲ ਨਾਲ ਬਣਾਇਆ।
ਅਮਨ ਦੇਖੋ, ਫਤਿਹ ਨੇ ਬਣਾਈ ਇਹ, ਫਤਿਹ ਨੇ ਬਣਾਈ ਡਰਾਇੰਗ ਇਹ।
ਇਹ ਤਾਂ ਮੋਟੂ ਪਤਲੂ ਬਣਾਇਆ।
ਇੱਕ ਹੋਰ ਬਣਾ ਕੇ ਦਿਖਾਉਣਾ।
ਜਾਦੂ ਹੈ, ਜਾਦੂ ਇਹਦੇ ਕੋਲੇ।
ਅੱਜ ਨਹੀਂ, ਅੱਜ ਨਹੀਂ ਬਣਾਉਣਾ, ਖਾਲੀ ਕਰ ਦੇਣੀ।
ਇਹ ਜਾਦੂ ਹੈ, ਜਾਦੂ ਇਹ।
ਭਰ ਦੇਣੀ ਇਹਨੇ।
ਅੱਜ ਇਹਨੇ ਸਾਰੀ ਭਰ ਦੇਣੀ, ਫਿਰ ਪਾੜ ਕੇ ਸਿੱਟ ਦੇਣੀ, ਲੱਭਣੀ ਵੀ ਨਹੀਂ ਹੈਗੀ।
ਉਹ ਆਏ ਆ ਕੀ ਕੰਦਰ?
ਉਹ ਵੈਰੀ ਗੁੱਡ,
ਜਾਦੂ ਹੈ ਭਾਈ ਇਹ।
ਇਹ ਤਾਂ ਉਹ ਹੈ ਤਾਜ ਮਹਿਲ ਹੈ ਤਾਂ।
ਇਹ ਫਤਿਹ ਕਰਦਾ ਜਾਦੂ।
ਹਾਏ ਫਤਿਹ, ਆ ਕੀ?
ਐ ਜਾਦੂ ਬਣਾਉਂਦਾ।
ਐਕਟਿੰਗ ਕੀ
ਵਾਹ,
अरे बाप रे, फतेह के हाथ में जादू,
ਬਾਦਸ਼ਾਹ कसम से।
ਮੋਏ ਮੋਏ।
ਅਰੇ ਵਾਓ।
ਉਹ ਦੇਖੋ, ਬਣ ਗਿਆ ਕਿੰਨਾ।
ਜਾਦੂ।
ਇੱਕ ਦੀਦੀ ਕਹਿੰਦੇ ਮੈਨੂੰ ਇਹ ਗੱਲ ਬਹੁਤ ਵਧੀਆ ਲੱਗਦੀ ਕਿ ਤੁਹਾਡੇ ਬੱਚੇ ਸਾਰਿਆਂ ਨੂੰ ਮਤਲਬ ਬਰਾਬਰ ਹੀ ਪਿਆਰ ਕਰਦੇ ਆ, ਐ ਨਹੀਂ ਹੈਗਾ ਵੀ ਇਹ ਮੇਰੀ ਮੰਮਾ ਨਹੀਂ ਜਾਂ ਕਿਵੇਂ ਐ, ਵੀ ਸਾਰਿਆਂ ਨੂੰ ਬਰਾਬਰ ਪਿਆਰ ਕਰਦੇ ਨੇ।
ਉਹ ਬਣ ਗਿਆ।
ਜਿੱਦਾਂ ਟਿੰਡਾ ਜਿਹਾ ਕਰਦਾ ਨਾ ਆ ਕੇ, ਟਿੰਡ ਦੇ ਦੇ ਕਿਸੇ।
ਕਿਨੇ ਕਿਸ ਦੇ ਦੇਖਾ? ਓ ਵਾਓ, ਤਾਜ ਮਹਿਲ।
ਓ ਵਾਹ ਵਾਹ, ਦੇਖੋ ਜੀ ਤਾਜ ਮਹਿਲ ਬਣ ਗਿਆ। ਚਲੋ ਮੰਮਾ ਨੂੰ ਕਿਸੇ ਦੇ ਦੇ।
ਫੇਰ ਇਹਦੇ ਤੇ ਅਮਨ ਅੰਮਾ ਦੀ ਫੋਟੋ ਵੀ ਹੈ।
ਆਹਾ, ਫਤਿਹ, ਮੇਰੀ ਫੋਟੋ ਆ ਸੀ, ਆ ਦੇਖ ਕੰਨਿਆ, ਇਹ ਕੌਣ ਹੈ?
ਅਮਨ ਤੇਰੀ ਫੋਟੋ ਵੀ ਹੈਗੀ ਕਹਿੰਦਾ।
ਕੁਲਵਿੰਦਰੀ।
ਆ ਸੀ ਕੁਲਿੰਦਰ, ਆ ਸੀ ਮੈਂ,
ਕੌਣ? ਕੁਲਵਿੰਦਰੀ।
ਲੈ ਇਹਦੇ ਦਾ ਮੁੱਛਾਂ ਨੇ।
ਆ ਮੈਂ ਮੋਟੂ ਔਰ ਪਤਲੂ, ਮੁੱਛਾਂ ਥੋੜੇ ਮੋਟਾ ਪਤਲੂ।
ਅੰਮਾ, ਇਹਦੇ ਅੰਦਰ ਆ ਵੀ ਬਣ ਸਕਦੇ ਨੇ, ਆ ਵੀ ਆ। ਮੈਂ ਅੰਮਾ, ਇਹਦੇ ਬੁਲਟ ਟ੍ਰੇਨ ਵੀ ਆ ਨਾ।
ਆ ਗਾਂਧੀ ਅੰਕਲ ਬਣਾ, ਅੰਕਲ
ਗਾਂਧੀ।
रुक जाओ, रुक जाओ, रुक जाओ। ये है, आइए आइए गांधी।
ਬਣਾ, ਬਣਾ ਫਤਿਹ, ਗਾਂਧੀ ਬਣਾ, ਗਾਂਧੀ ਬਣਾ।
ਬਣਾਓ ਫਤਿਹ ਬਣਾਓ।
ਗਾਂਧੀ ਦੀ ਬਹੁਤ ਲੋੜ ਹੈ, ਗਾਂਧੀ ਪਿੱਛੇ ਦੁਨੀਆ ਪਾਗਲ ਹੋਈ ਪਈ ਹੈ।
ਹਾਂ
ਓ ਯੈਸ, ਗਾਂਧੀ ਚਾਹੀਦਾ।
ਸਹੀ ਗੱਲ ਹੈ, ਹਰੇਕ ਨੂੰ ਗਾਂਧੀ ਚਾਹੀਦਾ।
ਗਾਂਧੀ ਨੇ ਦੁਨੀਆ ਪਾਗਲ ਹੀ ਬੜੀ ਕੀਤੀ। ਜਿਹਦੇ ਕੋਲ ਜ਼ਿਆਦਾ ਗਾਂਧੀ ਆ ਗਿਆ, ਉਹਦਾ ਦਿਮਾਗ ਖਰਾਬ ਹੋਇਆ ਪਿਆ। ਜਿਹਦੇ ਕੋਲ ਗਾਂਧੀ ਹੈ ਨਹੀਂ, ਉਹ ਪਾਗਲ ਉਦਾਂ ਹੋਇਆ ਪਿਆ ਵੀ ਕਦੋਂ ਕਿੱਦਾਂ ਗਾਂਧੀ ਆਏਗਾ ਸਾਡੇ ਕੋਲ।
ਜਿਹਦੇ ਕੋਲ ਗਾਂਧੀ ਹੈ ਨਹੀਂ ਉਹ ਵੈਸੇ ਹੀ ਪਾਗਲ ਆ ਵਿਚਾਰਾ। ਹੁਣ ਇਹ ਬੁਟੀਕ ਗਾਂਧੀ ਪਿੱਛੇ ਖੋਲਿਆ।
ਹਾਂ, ਹੁਣ ਗਾਂਧੀ ਆਉਂਦਿਆ ਤੇ ਹੁਣ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਗਾਂਧੀ ਦਾ ਕਰੀਏ ਕੀ। ਹੁਣ ਗਾਂਧੀ ਰੱਖਣ ਨੂੰ
ਇੱਕ ਗਾਂਧੀ ਉੱਥੇ ਕੁੱਤੀ, ਉਹ ਕੰਬਲ ਚ ਲਪੇਟ ਕੇ ਰੱਖਿਆ ਹੋਇਆ ਤੂੰ।
ਹੁਣ ਉਹ ਤੇ ਮੈਨੂੰ 50 ਰੁਪਏ ਦੇ ਨਾਲ ਕੰਬਲ ਦਿੱਤਾ ਵੀ ਅੱਜ ਘਰੇ ਸਫਾਈ ਕੀਤੀ ਅੰਮਾ ਨੇ। ਖੇਸ ਰੁਪਈਆ ਨਹੀਂ ਕਿਹਨੇ ਦਿੱਤਾ ਹੁੰਦਾ ਖੇਸ।
ਤੈਨੂੰ ਕੰਬਲ ਰੁਪਈਆ ਦਿੱਤਾ ਕਿਉਂਕਿ ਅੱਗੋਂ ਠੰਡ ਆਉਣ ਵਾਲੀ ਆ।
ਹੋਰ
ਲਓ ਜੀ ਚੱਕੋ।
ਓ ਮਾਈ ਗॉड, ਗਾਂਧੀ ਦੀ ਫੋਟੋ ਕਢਾ ਕੇ ਲਿਆਓ ਤੇ ਘਰੇ ਲਾਓ, ਇਹਦੀ ਪੂਜਾ ਕਰਿਆ ਕਰੋ ਵੀ ਗਾਂਧੀ ਸਾਡੇ ਘਰੇ ਵੱਧ ਤੋਂ ਵੱਧ ਆ।
ਹਾਂ ਹਾਂ, ਹੁਣ ਜੇ ਕਈ ਵਿੱਚ ਆ ਗਏ ਨਾ ਕਿਤੇ ਆਪਣੇ ਗਿਆਨੀ ਤੇ ਉਹ ਕਹਿਣਗੇ ਇਦਾਂ ਨਹੀਂ ਤੁਸੀਂ ਮਜ਼ਾਕ ਉਡਾ ਸਕਦੇ।
ਆਈ ਫਿਲਮ ਅਸੀਂ ਵੀਡੀਓ ਬਣਾਉਣੇ ਮਜ਼ਾਕ ਵਾਸਤੇ, ਤੁਹਾਡਾ ਦਿਲ ਖੁਸ਼ ਕਰਨ ਵਾਸਤੇ।
ਹਾਂ, ਜਿਹਨੇ ਸੀਰੀਅਸ ਲੈਣਾ ਲਈ ਜਾਓ, ਖੂਨ ਗਾੜਾ ਹੋਣਾ ਤੁਹਾਡਾ, ਕਰੀ ਜਾਓ।
ਹਾਂ, ਜਿਹਨੇ ਉਹ ਨੱਚ ਨੱਚ ਕੇ ਮਰਨਾ ਤੇ ਉਹਦਾ ਕੀ ਕਰ ਸਕਦੇ ਆ।
ਜਿਹਨੇ ਟੈਨਸ਼ਨ ਲੈ ਕੇ ਖੂਨ ਗਾੜਾ ਕਰਨਾ ਕਰੀ ਜਾਓ, ਅਸੀਂ ਕੀ ਕਰ ਸਕਦੇ ਆ ਹੁਣ।
हाँ, देख दे मेरे अंदर।
ਕੱਲਾ ਖੂਨ ਗਾੜਾ ਹੋ ਗਿਆ ਸਾਡਾ ਤਾਂ ਠਾਹ ਠੀਕ ਹੈ, ਅਟੈਕ ਨਹੀਂ ਹੋਏਗਾ ਤੁਹਾਡਾ।
मैं
ਉਹ ਤਾਂ ਹੁਣ ਅਗਲਾ ਸਿਆਣਾ ਸਮਝਦਾਰ ਹੈ, ਉਹਨੂੰ ਪਤਾ ਹੈ।
ਕੁਲਵਿੰਦਰ ਅਲੀ ਚੱਲ ਪਿਆ ਉੱਥੋਂ ਤੇ ਮੈਂ ਨੋਟ ਕਰ ਲਾਂ ਜਿਹੜੇ ਜਿਹੜੇ ਕੱਪੜੇ ਡਾਈ ਕਰਾਉਣੇ, ਠੀਕ ਹੈ?
ਆ ਦੇਖੋ
ਤੇ ਮੈਂ ਨਹਾਲਾ ਫਟਾਫਟ, ਨਹਾ ਕੇ ਮੈਂ ਕੱਪੜੇ ਬਦਲਣਾ।
ਫਤਿਹ ਹੋਰਾਂ ਨੇ ਨਾ ਕੱਲ ਮਠਿਆਈ ਮੰਗਾਈ, ਪਤਾ ਨਹੀਂ ਕਿਹੜੀ ਖੁਸ਼ੀ 'ਚ, ਕਿਹੜੀ ਖੁਸ਼ੀ 'ਚ ਮੰਗਾਈ ਹੈ। ਇੱਧਰ ਜਾਮਣਾ ਖਾਧੀਆਂ ਜਾ ਰਹੀਆਂ।
ਉੱਥੇ ਮੰਗਾਈ ਸੀ।
ਅੱਛਾ ਦੇਖਿਓ ਮੇਰਾ ਨਾਂ ਲੱਗ ਗਿਆ ਵੀ ਮਾਸੀ ਨੇ ਮੰਗਾਈ ਸੀ।
ਹਾਂ, ਤੇ ਯਾਦ ਗਿਆ ਸੀ।
ਵਾਹ ਜੀ ਵਾਹ।
ਉਹਦਾ ਤੁਸੀਂ ਮੰਗ ਰਹੇ ਸੀ ਕਿ ਮਿੱਠਾ। ਆ ਗਈ, ਆ ਗਈ।
ਮੈਂ ਤਾਂ ਹੀ
ਤੁਸੀਂ ਵੀ ਖਾਓ ਸਾਰੇ। ਫ੍ਰੀ ਦੀ ਖੁਸ਼ੀ ਚ ਮਠਿਆਈ ਹਨਾ, ਮਤਲਬ ਕਈ ਵਾਰੀ ਆਪਾਂ ਉਹ ਖੁਸ਼ ਹੋ ਜਾਂਦੇ ਹਾਂ ਨਾ।
ਮਠਾਈ ਕਿਉਂ ਲੈ ਕੇ ਆਇਆ? ਕੱਲ ਛੁੱਟੀ ਹੈ ਕੱਲ।
ਹਾਂ, ਫਤਿਹ ਹੋਰਾਂ ਦੀ ਕੱਲ ਛੁੱਟੀ ਹੈ ਇਸ ਖੁਸ਼ੀ 'ਚ। ਹਾਂ ਦੇਖੋ ਜੀ ਇੱਧਰ ਤੁਸੀਂ ਸਾਰੇ ਜਣਿਆਂ ਨੇ ਦੱਸਿਓ, ਆਹ ਜਿਹੜਾ ਫੈਬਰਿਕ ਹੈ, ਦਿਖਾਈਏ ਮੈਨੂੰ ਡਰੈਸ। ਇਹ ਵਾਈਟ ਦੇ ਨਾਲੋਂ ਜ਼ਿਆਦਾ ਇਹਦੇ ਤੇ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ।
ਇਹ ਇੱਦਾਂ ਸੋਹਣਾ ਲੱਗ ਰਿਹਾ ਤਾਂ।
ਇਹਦੀ ਡਰੈਸ ਬਣਾਉਣੀ ਕਿ ਸੂਟ?
ਡਰੈਸ ਬਣਨੀ ਇਹਦੀ ਪੂਰੀ ਤੇ।
ਬਹੁਤ ਘੈਂਟ ਬਣੂਗੀ ਇਹਦੀ ਡਰੈਸ, ਬਹੁਤ ਘੈਂਟ ਬਣੂਗੀ।
ਛੋਟਾ ਬਲਾਊਜ਼ ਬਣ ਕੇ ਨਾਲ ਨੀਚੇ ਗਾਊਨ ਸਾਰਾ। ਹੈਵੀ ਵੀ ਬਹੁਤ ਹੈ।
ਵੈਸੇ ਇਹਦੇ ਚ ਵਾਈਟ ਹੈਗਾ
ਨਹੀਂ, ਵਾਈਟ ਤਾਂ ਨਹੀਂ ਹੈਗਾ ਚ ਇਹੀ ਸੀ।
ਤੇ ਆਹ ਕੀ ਹੈ?
ਇਹ ਵੀ ਨੈਟ ਵਾਲਾ ਪੂਰਾ ਆਹ ਦੇ ਨਾਲ ਵੀ।
ਇਹਦੀ ਵੀ ਡਰੈਸ ਬਣੂਗੀ।
ਇਹਦੀ ਵੀ ਕਾਫੀ ਡਰੈਸਾਂ ਬਣਨੀਆਂ, ਛੋਟੇ ਬਲਾਊਜ਼ ਵਾਲੀਆਂ ਡਰੈਸਾਂ ਬਣਨੀਆਂ ਸਾਰੀਆਂ।
ਆਹ ਦੇਖੋ ਜੀ, ਜੇ ਕਿਸੇ ਨੇ ਜਿਨ੍ਹਾਂ ਨੂੰ ਨਹੀਂ ਪਤਾ, ਵੈਸੇ ਤਾਂ ਸਾਡਾ ਚੈਨਲ ਹੈਗਾ ਭੈਣਾਂ ਦਾ ਬੁਟੀਕ, ਨਹੀਂ ਪਤਾ ਤਾਂ ਮੇਰੇ ਚੈਨਲ ਤੇ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਨੂੰ ਕੰਟੈਕਟ ਨੰਬਰ ਦੇ ਦਾਂਗੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਡਰੈਸਿਸ ਵਗੈਰਾ ਰੈਡੀ ਕਰਵਾਉਣੀਆਂ ਨੇ। ਆਹ ਦੇਖੋ ਇੱਧਰ, ਇਹ ਹੈਗਾ ਜਾਰਜਟ ਦਾ ਫੈਬਰਿਕ, ਇਹ ਵੀ ਪੂਰੀ ਡਰੈਸ ਰੈਡੀ ਹੋਊਗੀ।
ਤੇਰੇ ਹਿਸਾਬ ਨਾਲ ਚਾਰਟ ਦੇ ਹਿਸਾਬ ਨਾਲ ਇਹ ਕਲਰ ਕਿਹੜਾ ਹੈ?
ਮੈਨੂੰ ਕੀ ਪਤਾ, ਹੁਣ ਚਾਰਟ ਲਿਆ ਦਿਖਾ ਕਿਹੜਾ। ਹਾਂ, ਇੱਥੋਂ ਅਸੀਂ ਨਾ ਸਾਰੇ ਕਲਰ ਸਿਲੈਕਟ ਕਰਦੇ ਹਾਂ। ਦੇਖੋ ਕਿੰਨੇ ਕਲਰ ਨੇ, ਜਿੰਨੇ ਰੰਗਾਂ ਦੀ ਦੁਨੀਆ ਉਨੇ ਰੰਗ ਨੇ ਇੱਥੇ। ਪਿੰਕ,
ਇਹ ਚ ਵੀ ਰੰਗ ਮੁੱਕਦੇ ਨੇ, ਦੁਨੀਆ ਦੇ ਰੰਗ ਮੁੱਕਦੇ ਨਹੀਂ ਹੈਗੇ।
ਹਾਂ ਇਹ ਗੱਲ ਤਾਂ ਸਹੀ ਹੈ, ਦੁਨੀਆ ਦੇ ਰੰਗ ਨਹੀਂ ਮੁੱਕਦੇ ਇਹਦੇ 'ਚ।
ਪਿੰਕ ਹੈ ਕਿ ਗਾਜਰੀ ਜਿਹਾ ਇਹ?
ਆ ਗਾਜਰੀ ਹੈ?
ਹੂੰ ਹੂੰ ਮਜੰਟਾ, ਹੋਟ ਮਜੰਟਾ ਜਾਂ ਨਹੀਂ?
ਨਹੀਂ ਅਮਨ, ਗਾਜਰੀ ਕਿਹੜੇ ਪਾਸੇ ਹੈ? ਹੋਟ ਮਜੰਟਾ ਨਹੀਂ ਹੈਗਾ, ਲਾਈਟ ਮਜੰਟਾ ਜਿਹਾ ਹੈ। ਆਹ ਵਾਲਾ ਦੇਖ, ਇਹਦੇ ਨਾਲ ਰੱਖ।
ਤੂੰ ਬਿੱਲ ਹੀ ਸੈਂਡ ਕਰੀ ਜਾ, ਮਰਨਿਆ ਕੰਮ ਨਾ ਕਰੀ।
ਹਾਂ ਆਹ ਦੇਖ, ਆਹ ਵਾਲਾ ਮਜੰਟਾ ਜਿਹਾ ਇਹ, ਆਹ ਜਿਹੜਾ ਉੱਪਰ ਵਾਲਾ ਪਹਿਲੇ ਨੰਬਰ ਤੇ, ਇਹਦੇ ਨਾਲ ਤੇ ਮੈਚ ਕਰਦਾ ਪਿਆ ਹੈ।
ਕਿਹੜਾ? ਨਹੀਂ ਗਗਨ। ਨਹੀਂ।